ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਦਲਜੀਤ ਕਾਫੀ ਮਜ਼ਾਕੀਆ ਸੁਭਾਅ ਦਾ ਮਾਲਕ ਹੈ। ਅੱਜ ਉਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦੀਆਂ ਕੁਝ ਝਲਕੀਆਂ ਆਪਣੀ ਆਵਾਜ਼ ਵਿੱਚ ਡੱਬ ਕਰਕੇ ਅਪਲੋਡ ਕੀਤੀਆਂ, ਜੋ ਕਿ ਕਾਫੀ ਫਨੀ ਸਨ। ਤੁਸੀਂ ਵੀ ਦੇਖੋ ਉਸ ਨੇ ਪੰਜਾਬੀ ਵਿੱਚ ਡੱਬ ਕਰਕੇ ਕੀ ਕੀ ਬੋਲਿਆ।
What is your mobile number, what is your style number? ਸਾਂਝਾ ਵਾਲਿਆ, ਲੈ ਬਈ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ। ਉਧਰ ਕਰੀਨਾ ਜੀ ਕਹਿੰਦੇ ਮੈਨੂੰ ਨਹੀਂ ਪਤਾ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ, ਪਤਾ ਨਹੀਂ ਜੁੰਮਾ ਓਏ। ਲੈ ਬਈ ਬੰਨ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਓ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਆ ਪੰਜਾਬੀ ਆ ਗਏ ਓਏ। ਅਨੰਤ ਵੀਰੇ ਸਤਿ ਸ੍ਰੀ ਅਕਾਲ। ਲੈ ਬਈ ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ। ਉਧਰ ਕਰਿਸ਼ਮਾ ਕਪੂਰ ਕਹਿੰਦੀ ਦੋਸਾਂਝ ਵਾਲਿਆ ਹੌਲੀ ਹੌਲੀ। ਲੈ ਬਈ ਕਿਆਰਾ ਕਟਰੀਨਾ ਕਹਿੰਦੀਆਂ do you know, do you know. ਉਹ ਦੋਸਾਂਝ ਵਾਲਾ ਕਹਿੰਦਾ baby I know, I know. ਓ ਰੀਆ ਜੀ ਹੈਪੀ ਬਰਥਡੇ। ਲੈ ਬਈ ਦੋਸਾਂਝ ਵਾਲੇ ਨੇ ਸੁਰ ਚੱਕ ਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕ ਤੇ। ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ। ਉਧਰ ਦੋਸਾਂਝ ਵਾਲਾ ਨਹੀਂ ਭੰਗੜਾ ਪਾਉਣੋਂ ਹਟਦਾ ਤੇ ਸਾਹਿਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕੀ ਬਹੁਤ ਜੱਟ ਦਾ। ਲੈ ਬਈ ਇੰਡਸਟਰੀ ਦੇ ਕਿੰਗ ਨੱਚ ਰਹੇ ਨੇ। ਇੱਧਰ ਨੰਨਿਆ ਪੰਡਤ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾ ਰਾਸੀ ਨੂੰ ਕੀ ਹੋ ਗਿਆ। ਉਹ ਖਿੱਚ ਲੈ ਫੋਟੋ, ਬਣਾ ਲਾ ਰੀਲ ਬਈ। ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ, ਆ ਗਏ ਨੇ। ਆ ਜੱਫੀਆਂ ਪੈ ਗਈਆਂ ਓਏ, ਹਾਏ ਓਏ ਦੋਸਾਂਝ ਵਾਲਿਆ ਪੈ ਗਈਆਂ ਜੱਫੀਆਂ, ਚੱਲ ਠੀਕ ਹੈ। ਆ ਲੈ ਬਈ ਬਾਹਾਂ 'ਚ ਬਾਹਾਂ ਪੈ ਗਈਆਂ, ਨੱਚ ਰਹੇ ਆ। ਆ ਬਹੁਤ ਵਧੀਆ ਮਾਹੌਲ ਬਣਿਆ, ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ। ਆ ਤੇਰੀ ਕਰ ਦਿਆਂਗੇ ਵੱਟ। ਲੈ।